ਇਹ ਹਲਦੀ ਚੁਆਇਸ ਦੀ ਗੱਡੀ ਆ ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬ੍ਰਹਮਪੁਰ ਰਾਮਪੁਰੇ ਕਿਕਰ ਬਹੁਤ ਡਾਊਨ ਹੈ ਮੈਂ ਇਧਰ ਆ ਰਿਹਾ ਹਾਂ ਕਲਨੌਰ ਸਾਈਡ ਤੋਂ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ ਤੇ ਗੱਡੀ ਥੋੜੀ ਜੀ ਠਾਣ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖਾ ਗਈ ਤੇ ਕਿਕਰ ਨਾਲ ਖਾ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰਲ ਨੂੰ ਤੇ ਗੱਡੀ ਨਾਕ ਤੇ ਚੱਲ ਗਈ ਸਰ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਕਟ ਨਹੀਂ ਨਹੀਂ ਸਰ ਥੋੜੀ ਜੀ ਲੱਤ ਚ ਜਿਹੜਾ ਸੀਗਾ ਉਹ ਫਰਾਰ ਹੋ ਗਿਆ ਕਾਲਚਾਰਕ ਸਾਰੇ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਭੱਜ ਗਏ ਤਾਂ ਉਹਨੇ ਗੱਡੀ ਭਜਾ ਲਈ ਜੀ ਗਗਨਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਆ ਜੀ ਅਜਨਾਲਾ ਤੋਂ ਹਲਦੀ ਚੋਇਸ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਤੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰੇ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਅ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਹੈ ਉਹ ਮਰ ਗਿਆ ਔਰ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਤਾਂ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਦਾ ਰਿਫਲੈਕਟਰ ਵੀ ਲਾ ਸਕਦੇ ਇਸ ਕਿਕਰੋਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਡੱਕਣ ਵਾਸਤੇ ਕੋਈ ਕੋਈ ਆਪਣਾ ਦਰਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਖਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੇ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਵੱਲ ਧਿਆਨ ਦੇਵੇ ਨਵੀਂ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮੱਲਿਆ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨਾ ਮੇਰਾ ਨਾਮ ਪਰਮਿੰਦਰ ਸਿੰਘ ਆ ਮੈਂ ਬਹੁਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਤੇ ਪਟਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦੱਸੀ ਆ ਰਿਹਾ ਆ ਰਹੀ ਤੇ ਅਗੋਂ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਇਹਨੂੰ ਚਾਈਲਡ ਸਟ੍ਰੈਸਫੈਕਸ਼ਨ ਨੂੰ ਚਾਹੀਦਾ ਹੈ ਹਟਾਉਣਾ ਚਾਹੀਦਾ